ਮੈਂ ਉਹਦੇ ਦੀਦਾਰ ਕਰਨੇ ਚਾਹੁੰਦਾ। ਤੋ ਬਹੁਤ ਸਾਰੇ ਸ਼ਬਦ ਬਾਣੀ 'ਚ ਇਸ ਤਰ੍ਹਾਂ ਦੇ ਜਦੋਂ ਤੁਸੀਂ ਪੜ੍ਹਦੇ ਆ ਜਾਂ ਧਾਰਮਿਕ ਦੁਨੀਆ ਵਿੱਚ ਤੁਸੀਂ ਵਿਚਰਦੇ ਆ ਜਾਂ ਧਰਮੀ ਬੰਦਿਆਂ ਨਾਲ ਜਦੋਂ ਸਾਡਾ ਵਾਹ ਪੈਂਦਾ ਹੈ, ਤਾਂ ਉਹਨਾਂ ਦੀ ਇਹ ਖਾਹਿਸ਼ ਹੈ, ਉਹਨਾਂ ਦੀ ਇੱਛਾ ਹੈ ਵੀ ਅਸੀਂ ਰੱਬ ਨੂੰ ਮਿਲਣਾ ਹੈ। ਪਰ ਹੁਣ ਇੱਕ ਮੁਸ਼ਕਲ ਇਹ ਬਣੀ ਵੀ ਰੱਬ ਨੂੰ ਮਿਲਣ ਵਾਸਤੇ ਰੱਬ ਦੀ ਅਲੱਗ-ਅਲੱਗ ਤਰ੍ਹਾਂ ਦੀ ਤਸਵੀਰ ਘੜ ਲਈ ਗਈ, ਰੱਬ ਨੂੰ ਆਪਣੇ ਢੰਗ ਨਾਲ ਚਿਤਵ ਲਿਆ ਗਿਆ, ਰੱਬ ਨੂੰ ਆਪਣੇ ਢੰਗ ਨਾਲ ਸਟੈਬਲਿਸ਼ ਕਰ ਲਿਆ। ਕੋਈ ਕਿਸੇ ਰੱਬ ਨੂੰ ਮਿਲਣਾ ਚਾਹੁੰਦਾ ਹੈ, ਕੋਈ ਕਿਸੇ ਰੱਬ ਨੂੰ ਮਿਲਣਾ ਚਾਹੁੰਦਾ ਹੈ, ਕਿਸੇ ਦਾ ਰੱਬ ਮਿਲ ਕੇ ਕੁਛ ਕਰਦਾ ਹੈ, ਕਿਸੇ ਦਾ ਰੱਬ ਮਿਲ ਕੇ ਕੁਛ ਕਰਦਾ ਹੈ। ਇਸ ਦੌੜ ਵਿੱਚ ਮਨੁੱਖ ਨੇ ਇੰਨਾ ਸਫ਼ਰ ਤੈਅ ਕੀਤਾ ਵੀ ਇਹ ਅਖੀਰ ਇੱਥੋਂ ਤੱਕ ਵੀ ਇਹਨੇ ਕਿਹਾ ਵੀ ਸਾਡੇ ਵਾਲਾ ਰੱਬ ਜ਼ਿਆਦਾ ਵਧੀਆ ਹੈ, ਤੁਹਾਡੇ ਵਾਲਾ ਰੱਬ ਠੀਕ ਨਹੀਂ ਹੈ, ਸਾਡੇ ਵਾਲਾ ਰੱਬ ਪਿਓਰ ਹੈ, ਤੁਹਾਡੇ ਵਾਲਾ ਰੱਬ ਡੁਪਲੀਕੇਟ ਹੈ। ਤੇ ਜਿਹੜਾ ਝਗੜਾ ਰੱਬ ਦੇ ਨਾਂ ਤੇ ਖਤਮ ਹੋਣਾ ਸੀ, ਰੱਬ ਦੇ ਨਾਂ ਤੇ ਇੱਕ ਨਵਾਂ ਝਗੜਾ ਸਮਾਜ ਦੇ ਸਾਹਮਣੇ ਆਇਆ। ਰੱਬ ਕਿਹਦਾ ਚੰਗਾ ਹੈ, ਕਿਹਦਾ ਮਾੜਾ ਹੈ, ਕਿਹਦਾ ਵੱਡਾ ਹੈ, ਕਿਹਦਾ ਛੋਟਾ ਹੈ, ਕਿਹਦਾ ਰੱਬ ਮਹਾਨ ਹੈ, ਕਿਹਦੇ ਰੱਬ ਵਿੱਚ ਜ਼ਿਆਦਾ ਕੁਆਲਟੀਆਂ ਨੇ, ਕਿਹਦੇ ਰੱਬ ਵਿੱਚ ਜ਼ਿਆਦਾ ਸ਼ਕਤੀਆਂ ਨੇ, ਕਿਹਦਾ ਰੱਬ ਜ਼ਿਆਦਾ ਕਰਾਮਾਤ ਵਿਖਾ ਸਕਦਾ ਹੈ। ਤੋ ਫਿਰ ਇਹ ਸਿਲਸਿਲਾ ਚੱਲਿਆ ਵੀ ਧਰਮ ਦੀ ਦੁਨੀਆ 'ਚ ਰੱਬ ਦੇ ਨਾਂ ਤੇ ਬਹੁਤ ਵੱਡੀਆਂ ਵੱਡੀਆਂ ਕਹਾਣੀਆਂ ਘੜੀਆਂ ਗਈਆਂ, ਰੱਬ ਦੇ ਨਾਂ ਤੇ ਗੱਪਾਂ ਮਾਰੀਆਂ ਗਈਆਂ, ਰੱਬ ਦੇ ਨਾਂ ਤੇ ਬਹੁਤ ਵੱਡਾ ਕੁਫਰ ਤੋਲਿਆ ਗਿਆ। ਇਹਦਾ ਹਵਾਲਾ ਬਾਣੀ 'ਚ ਮਿਲਦਾ, ਮਹਾਰਾਜ ਨੇ ਕਿਹਾ ਕਾਜ਼ੀ ਕੂੜ ਬੋਲ ਮਲ ਖਾਏ, ਕਾਜੀ ਸਭ ਤੋਂ ਵੱਡਾ ਝੂਠ ਬੋਲਦਾ ਰੱਬ ਦੇ ਨਾਂ ਤੇ। ਉਸ ਵੇਲੇ ਦਾ ਧਾਰਮਿਕ ਗੁਰੂ ਹੈ। ਦੂਜਾ ਹਵਾਲਾ ਬਾਣੀ 'ਚ ਮਹਾਰਾਜ ਨੇ ਉਸੇ ਸ਼ਬਦ 'ਚ ਦਿੱਤਾ, ਕਹਿੰਦੇ ਬ੍ਰਾਹਮਣ ਨਹਾਵੈ ਜੀਆਂ ਘਾਏ। ਮਨੁੱਖ ਆਪਣੇ ਆਪ ਨੂੰ ਧਰਮੀ ਕਹਾਉਂਦਾ ਬ੍ਰਾਹਮਣ, ਪਤਾ ਨਹੀਂ ਧਰਮ ਦੇ ਨਾਂ ਤੇ ਕਿੰਨੇ ਲੋਕਾਂ ਦਾ ਕਤਲ ਕੀਤਾ ਗਿਆ ਬਲੀ ਦੇ ਨਾਂ ਤੇ। ਬਲੀਆਂ ਦੇਣੀਆਂ ਤੇ ਭਗਵਾਨ ਨੂੰ ਖੁਸ਼ ਕਰਨਾ। ਅੱਜ ਵੀ ਬਹੁਤ ਸਾਰੇ ਥਾਵਾਂ ਤੇ ਕਿਸੇ ਖਾਸ ਤਰ੍ਹਾਂ ਦੀ ਬਲੀ ਦੇਣ ਨਾਲ ਭਗਵਾਨ ਖੁਸ਼ ਹੁੰਦਾ ਹੈ। ਪਤਾ ਨਹੀਂ ਉਹ ਕੈਸਾ ਭਗਵਾਨ ਹੈ ਜਿਹੜਾ ਕਿਸੇ ਦੀ ਜਾਨ ਲੈਣ ਨਾਲ ਖੁਸ਼ ਹੁੰਦਾ ਹੈ। ਔਰ ਪਤਾ ਨਹੀਂ ਕਿਉਂ ਬੰਦੇ ਨੇ ਕਦੀ ਸੋਚਿਆ ਨਹੀਂ ਵੀ ਇਹ ਕੈਸਾ ਰੱਬ ਹੈ ਜਿਹੜਾ ਇਹ ਸੋਚਦਾ ਹੈ ਵੀ ਜੇ ਮੈਨੂੰ ਖੁਸ਼ ਕਰਨਾ ਹੈ ਤਾਂ ਮੇਰੇ ਸਾਹਮਣੇ ਲਿਆਣ ਕੇ ਕਿਸੇ ਦਾ ਕਤਲ ਕਰੋ ਤੇ ਮੈਂ ਤੁਹਾਡੇ ਤੇ ਖੁਸ਼ ਹੋ ਜਾਣਾ। ਔਰ ਐਸਾ ਨਹੀਂ ਹੈ ਵੀ ਪੜ੍ਹਿਆ ਲਿਖਿਆ ਸਮਾਜ ਇਸ ਚੁੰਗਲ ਵਿੱਚ ਨਹੀਂ ਫਸਿਆ, ਵੈਲ ਐਜੂਕੇਟਡ ਲੋਕ ਵੀ ਇਸ ਦਾ ਸ਼ਿਕਾਰ ਹੋਏ ਨੇ ਔਰ ਉਹ ਤਰ੍ਹਾਂ ਤਰ੍ਹਾਂ ਦੀਆਂ ਬਲੀਆਂ ਭਗਵਾਨ ਦੇ ਨਾਂ ਤੇ ਦਿੱਤੀਆਂ ਜਾਂਦੀਆਂ ਨੇ। ਈਵਨ ਇਹਦੇ ਚ ਬਾਕੀ ਛੱਡੋ, ਸਾਡਾ ਇੱਕ ਤਖਤ ਵੀ ਸ਼ਾਮਲ ਹੋ ਗਿਆ। ਪੰਜ ਤਖਤ ਨੇ ਸਿੱਖਾਂ ਦੇ ਤੇ ਪੰਜਵਾਂ ਤਖਤ ਹਜੂਰ ਸਾਹਿਬ ਵਾਲਾ ਸਾਡਾ ਵੀ ਇਸ ਗੱਲ 'ਚ ਸ਼ਾਮਲ ਹੈ। ਉਹ ਵੀ ਕਿਸੇ ਜਾਨਵਰ ਦਾ ਕਤਲ ਕਰਕੇ ਤੇ ਇਹ ਸੋਚਦੇ ਨੇ ਵੀ ਗੁਰੂ ਸਾਹਿਬ ਬੜੇ ਦਿਆਲੂ ਹੁੰਦੇ ਨੇ, ਬੜੇ ਖੁਸ਼ ਹੁੰਦੇ ਨੇ।
ਜਿਹੜੀ ਕੌਮ ਨੇ ਬਾਕੀਆਂ ਨੂੰ ਬਾਹਰ ਕੱਢਣਾ, ਦੂਜਿਆਂ ਨੂੰ ਇਹ ਦੱਸਣਾ ਸੀ, ਜਿਨ੍ਹਾਂ ਦੀ ਬਾਣੀ 'ਚ ਇਹ ਲਿਖਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਗੈਂਡਾ ਮਾਰ ਹੋਮ ਜੱਗ ਕੀਏ ਦੇਵਤਿਆਂ ਕੀ ਬਾਣੇ। ਕਿਹੋ ਜਿਹਾ ਤੁਹਾਡੇ ਦੇਵਤਾ ਜਿਹੜਾ ਇਹ ਕਹਿੰਦਾ ਵੀ ਕਿਸੇ ਜਾਨਵਰ ਨੂੰ ਮਾਰੋ ਤੇ ਉਹਦਾ ਕਤਲ ਕਰੋ ਤੇ ਜੱਗ ਕਰੋ, ਮੈਂ ਖੁਸ਼ ਹੋਣਾ ਹੈ ਉਹਦੇ ਤੇ। ਬਾਣੀ 'ਚ ਸ਼ਬਦ ਲਿਖੇ ਨੇ। ਇਹ ਗੱਲ ਵੱਖਰੀ ਹੈ, ਅਸੀਂ ਬਹੁਤੇ ਧਿਆਨ ਨਾਲ ਪੜ੍ਹਦੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਇੱਕ ਨਹੀਂ ਸੈਂਕੜੇ ਥਾਵਾਂ ਤੇ, ਬਾਬਾ ਕਬੀਰ ਜੀ ਇੱਕ ਥਾਂ ਤੇ ਕਹਿੰਦੇ, ਬਾਬਾ ਕਬੀਰ ਜੀ ਨੇ ਆਪਣੇ ਪਾਵਨ ਸ਼ਬਦਾਂ ਵਿੱਚ ਇਹ ਬੋਲ ਵਰਤੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜੇ ਤੈਨੂੰ ਇਹ ਲੱਗਦਾ ਹੈ ਵੀ ਏਦਾਂ ਕਿਸੇ ਜਾਨਵਰ ਦਾ ਕਤਲ ਕਰਕੇ ਭਗਵਾਨ ਖੁਸ਼ ਹੁੰਦਾ ਹੈ, ਤੇ ਜਿਹੜਾ ਜਾਨਵਰ ਦਾ ਕਤਲ ਰੱਬ ਦੇ ਨਾਂ ਤੇ ਕਰਦਾ ਹੈ ਤੇ ਉਹਦੇ 'ਚ ਤੇ ਕਸਾਈ 'ਚ ਕੀ ਫਰਕ ਹੈ? ਇੱਕ ਕਸਾਈ ਬਿਜ਼ਨਸ ਹੈ, ਉਹਦਾ ਕਾਰੋਬਾਰ ਹੈ, ਉਹ ਜਾਨਵਰ ਵੱਢਦਾ ਤੇ ਜਾਨਵਰਾਂ ਨੂੰ ਵੇਚਦਾ, ਸਪਲਾਈ ਕਰਦਾ, ਉਹਦਾ ਬਿਜ਼ਨਸ ਚਲਾਉਂਦਾ ਹੈ ਉਹਦੇ ਨਾਂ ਤੇ। ਤੂੰ ਧਰਮ ਦੀ ਦੁਨੀਆ 'ਚ ਇੱਕ ਨਵਾਂ ਬਿਜ਼ਨਸ ਕ੍ਰੀਏਟ ਕਰ ਲਿਆ, ਤੂੰ ਜਾਨਵਰਾਂ ਦੀ ਬਲੀ ਦਿੰਦਾ ਉਸੇ ਤਰ੍ਹਾਂ, ਪਰ ਤੂੰ ਆਪਣੇ ਆਪ ਨੂੰ ਧਰਮੀ ਸਾਬਤ ਕਰ ਲੈਂਦਾ। ਜੀ ਬਧੋ, ਬਾਣੀ ਚ ਵਾਕ ਹੈ ਬਾਬਾ ਕਬੀਰ ਜੀ ਦਾ, ਜੀ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਜੇ ਕਿਸੇ ਜਾਨਵਰ ਦਾ ਕਤਲ ਕਰਨਾ ਧਰਮ ਹੈ ਤੇ ਅਧਰਮ ਕੀ ਹੁੰਦਾ ਹੈ? ਇਹ ਸਵਾਲ ਬਾਣੀ ਚ ਦਰਜ ਹੈ। ਜੀ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ, ਆਪਸ ਕੋ ਮੁਨੀਵਰ ਕਰ ਥਾਪੋ। ਆਪਣੇ ਆਪ ਨੂੰ ਤੂੰ ਸਥਾਪਿਤ ਕਰ ਲਿਆ ਵੀ ਮੈਂ ਧਾਰਮਿਕ ਬੰਦਾ ਹਾਂ। ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਦਾ ਸੀ, ਬ੍ਰਾਹਮਣ ਨਾਵੈ ਜੀਆਂ ਘਾਏ, ਆਪਸ ਕੋ ਮੁਨੀਵਰ ਕਰ ਥਾਪੋ, ਕਾਕੋ ਕਹੋ ਕਸਾਈ। ਜੇ ਤੂੰ ਇਦਾਂ ਦੇ ਕਰਮ ਕਰਨ ਨੂੰ ਆਪਣੇ ਆਪ ਨੂੰ ਧਾਰਮਿਕ ਮੰਨਦਾ ਤੇ ਕਸਾਈ ਤੇ ਤੇਰੇ 'ਚ ਫਰਕ ਕੀ ਹੈ? ਮੈਨੂੰ ਤੇ ਬਹੁਤਾ ਕੋਈ ਫਰਕ ਲੱਗਦਾ ਨਹੀਂ। ਗੁਰੂ ਕੇ ਪਿਆਰਿਓ, ਧਿਆਨ ਰੱਖਿਓ, ਇਹ ਬਹੁਤ ਕੁਝ ਆਲੇ ਦੁਆਲੇ ਜੇ ਇਹਦੀ ਵਿਆਖਿਆ 'ਚ ਆਪਾਂ ਪਈਏ ਤੇ ਲੰਬਾ ਚੌੜਾ ਸਮਾਂ ਇਹਦੇ ਤੇ ਲਾਉਣਾ ਚਾਹੀਦਾ ਸਾਨੂੰ, ਔਰ ਲਾਉਂਦੇ ਰਹਿੰਦੇ ਹਾਂ ਅਸੀਂ। ਬਹੁਤ ਵਾਰ ਇਹਦੇ ਤੇ ਚਰਚਾ ਅਸੀਂ ਕਰਦੇ ਰਹਿੰਦੇ ਹਾਂ, ਗਾਹੇ ਬਗਾਹੇ ਬਹੁਤ ਸਾਰੀਆਂ ਚੀਜ਼ਾਂ ਅਸੀਂ ਇਹ ਵਿਚਾਰਦੇ ਰਹਿੰਦੇ ਹਾਂ। ਸਿੱਖਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜੇ ਤਾਂ ਬਲੀ ਦੇ ਰੂਪ ਬਦਲਨੇ ਨੇ ਤੇ ਤੁਸੀਂ ਇਹ ਕਹਿਣਾ ਵੀ ਸਾਡੇ ਵਾਲੀ ਬਲੀ ਚੰਗੀ ਹੈ, ਤੁਹਾਡੇ ਵਾਲੀ ਬਲੀ ਮਾੜੀ ਹੈ, ਤਾਂ ਵੇਖੋ ਬਲੀਆਂ ਸਾਰਿਆਂ ਦੀਆਂ ਇੱਕੋ ਜਿਹੀਆਂ ਰਹਿਣੀਆਂ ਨੇ, ਭਾਵੇਂ ਕੋਈ ਧਾਰਮਿਕ ਸਾਡੇ ਵਾਲਾ ਕਰੇ ਤੇ ਭਾਵੇਂ ਕੋਈ ਦੂਜਾ ਕਰੇ। ਇਹ ਕਿਸੇ ਤਰ੍ਹਾਂ ਨਾਲ ਵੀ ਜਸਟੀਫਾਈ ਨਹੀਂ ਹੋਣੀਆਂ ਚੀਜ਼ਾਂ ਵੀ ਮੈਂ ਕੀਤਾ ਤੇ ਠੀਕ ਹੈ, ਤੁਸੀਂ ਕਰੋਗੇ ਤੇ ਗਲਤ ਹੋਏਗਾ। ਔਰ ਇਹ ਬਾਣੀ 'ਚ ਹਵਾਲਾ ਹੈ, ਫਿਰ ਯਾਦ ਰੱਖਿਓ, ਵਾਕ ਚੇਤੇ ਕਰ ਲਿਓ, ਬਾਬਾ ਕਬੀਰ ਜੀ ਦੇ ਵਾਕ ਨੇ। ਬਾਬਾ ਕਬੀਰ ਜੀ ਨੇ ਕਿਹਾ, ਪੰਡੀਆ ਕੌਣ ਕੁਮਤ ਤੁਮ ਲਾਗੇ। ਇੱਥੋਂ ਸ਼ਬਦ ਸ਼ੁਰੂ ਹੁੰਦਾ ਬਾਬਾ ਕਬੀਰ ਜੀ ਦਾ, ਪੰਡੀਆ ਬ੍ਰਾਹਮਣ ਨਾਵੈ ਜੀਆਂ ਘਾਏ। ਕਿਉਂਕਿ ਮੈਂ ਗੱਲ ਤੁਹਾਡੇ ਨਾਲ ਇਹ ਕਰਦਾ ਸੀ ਵੀ ਬ੍ਰਾਹਮਣ ਨਾਵੈ ਜੀਆਂ ਘਾਏ।
ਇੱਥੇ ਬ੍ਰਾਹਮਣ ਸ਼ਬਦ ਵਰਤਿਆ, ਉੱਥੇ ਪੰਡੀਆ ਸ਼ਬਦ ਵਰਤਿਆ। ਬਾਬਾ ਕਬੀਰ ਜੀ ਕਹਿੰਦੇ, ਪੰਡੀਆ ਕੌਣ ਕੁਮਤ ਤੁਮ ਲਾਗੇ, ਡੂਬੋਗੇ ਪਰਿਵਾਰ ਸਕਲ ਸਿਉ ਰਾਮ ਨਾ ਜਪੋ ਅਭਾਗੇ। ਤੂੰ ਡੁੱਬੇਗਾ ਪਰਿਵਾਰ ਸਮੇਤ, ਕਿਉਂਕਿ ਤੂੰ ਰੱਬ ਦੇ ਨਾਂ ਤੇ ਕੁਕਰਮ ਕਰਦਾ ਹੈ। ਔਰ ਫਿਰ ਉੱਥੇ ਸ਼ਬਦ ਲੰਬਾ ਚੌੜਾ ਆ, ਵੇਦ ਪੁਰਾਨ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ। ਤੂੰ ਧਾਰਮਿਕ ਗ੍ਰੰਥ ਪੜ੍ਹੇ ਇਦਾਂ ਹੀ ਨੇ ਜਿਵੇਂ ਖੋਤੇ ਤੇ ਭਾਰ ਲੱਦਿਆ ਹੋਵੇ। ਖੋਤੇ ਤੇ ਕਿਤਾਬਾਂ ਲੱਦ ਲਓ, ਇੱਟਾਂ ਲੱਦ ਲਓ, ਉਹਦੇ ਵਾਸਤੇ ਸਿਰਫ ਮਹਿਜ ਇੱਕ ਭਾਰ ਹੈ।